ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ KHABARNAMA। ਕੱਲ੍ਹ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੇ ਪ੍ਰਧਾਨ ਦੀ ਮੰਜੀ ਠੋਕੀ ਹੈ। ਉਹਨਾਂ ਵੱਲੋਂ ਕਾਫੀ ਗੱਲਾਂ ਆਖੀਆਂ ਗਈਆਂ ਅਤੇ ਇੱਥੇ ਤੱਕ ਕਿਹਾ ਗਿਆ ਕਿ ਪ੍ਰਧਾਨ ਦਾ ਪੂਰਾ ਸਮਾਨ ਉਹਨਾਂ ਦੇ ਕੋਲ ਪਿਆ ਹੈ ਅਤੇ ਜਲਦੀ ਉਹ ਕਾਰਵਾਈ ਕਰਨਗੇ। ਕੀ ਕਹਿਣਾ ਹੈ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ, ਜੋ ਕਿ ਪ੍ਰਧਾਨ ਨੂੰ ਖਰੀਆਂ ਖਰੀਆਂ ਸੁਣਾ ਰਹੇ ਹਨ ਅਤੇ ਨਾਲ ਹੀ ਖੁੱਲ੍ਹਾ ਚੈਲੰਜ ਵੀ ਕਰ ਰਹੇ ਹਨ ਕਿ ਉਹ ਬਾਜ਼ ਆ ਜਾਵੇ, ਨਹੀਂ ਤਾਂ ਫਿਰ ਬਣਦੀ ਕਾਰਵਾਈ ਕੀਤੀ ਜਾਵੇਗੀ ਅਤੇ ਭਜਾ ਭਜਾ ਕੇ ਉਹਨਾਂ ਦੀ ਗਿੱਲ ਵੀ ਸੁਕਾਈ ਜਾਵੇਗੀ। ਕਿਹੜੇ ਪ੍ਰਧਾਨ ਬਾਰੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੇ ਕਿਹਾ, ਉਸ ਬਾਰੇ ਤੁਸੀਂ ਵੀ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਿਓ ਅਤੇ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਹੈ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦਾ।
ਬਦਲੇ ਦੀ ਭਾਵਨਾ ਨਾਲ ਨਹੀਂ ਆਏ ਅਸੀਂ ਕਿਸੇ ਨੂੰ ਕੋਈ। ਮੈਂ 2 ਸਾਲ ਇਹ ਸੋਚਿਆ ਵੀ ਕੰਮ ਹੋਊਗਾ, ਕੋਈ ਗੱਲ ਨਹੀਂ, ਆਪਾਂ ਵਿਕਾਸ ਤੇ ਧਿਆਨ ਦੇਣਾ। ਇਹਨਾਂ ਨੂੰ ਇੱਕ ਗੱਲ ਇਹ ਵੀ ਸਾਡੇ ਜਦੋਂ ਕੰਮ ਕਰਨਾ ਵਿੱਚ ਡਿੱਕਾ ਨਹੀਂ ਅਡਾਉਣਾ। ਅਸੀਂ ਜਦੋਂ ਕੰਮ ਕਰਨਾ, ਲੋਕਾਂ ਦਾ ਕੰਮ ਹੋਣਾ ਚਾਹੀਦਾ ਹੈ। ਕੋਈ ਵੀ ਸਫਰ ਹੋਵੇ, ਲੋਕਾਂ ਦਾ ਕੰਮ ਨਹੀਂ ਸਫਰ ਹੋਣਾ ਚਾਹੀਦਾ। ਇਹਨਾਂ ਨੇ ਇੱਕ ਗੱਲ ਉਠਾਉਣੀ ਹੈ, ਪੁਰਾਣੀ ਸਿਆਸਤ, ਫਲਾਣੇ ਦੀ ਗਲੀ ਨਹੀਂ ਪੱਕੀ ਕਰਾਉਣੀ, ਉਹਨਾਂ ਦੇ ਘਰੇ ਰੈਂਪ ਨਹੀਂ ਬਣਾਉਣਾ, ਉਹਨਾਂ ਦੇ ਆਹ ਗਲੀ ਨੇ ਵੋਟ ਨਹੀਂ ਪਾਈ ਹੋਈ, ਇਹਨਾਂ ਦਾ ਆਹ ਵਾਰਡ ਦੇ ਵਿੱਚ ਕੰਮ ਨਾ ਕਰਾਓ, ਜਿੱਥੇ ਕਿਤੇ ਕੋਈ ਝਾੜੂ ਵਾਲੇ ਬੰਦੇ ਜ਼ਿਆਦਾ ਐਕਟਿਵ ਨੇ ਉੱਥੇ ਕੰਮ ਨਾ ਕਰੋ। ਇਹ ਹੋ ਸਕਦਾ ਹੈ? ਇਹਨਾਂ ਨੂੰ ਇੰਨਾ ਭਜਾਉਣਾ ਨਾ ਜੀ, ਇਹਨਾਂ ਨੂੰ ਇੰਨਾ ਭਜਾਉਣਾ, ਇਹ ਯਾਦ ਰੱਖਣਗੇ, ਇਹ ਯਾਦ ਰੱਖਣਗੇ ਵੀ ਅਸੀਂ ਭੱਜੇ ਕਿਵੇਂ ਆ। ਤੁਹਾਡੀ ਮੈਂ ਕੱਲੀ, ਮੇਰੇ ਕੋਲ ਸਾਰਿਆਂ ਦੇ ਸਮਾਨ ਪਿਆ, ਤਿਆਰ ਪਿਆ ਸਾਰਿਆਂ ਦਾ ਸਮਾਨ। ਇਹਨਾਂ ਦਾ ਮੈਂ ਕੱਢ ਕੇ, ਮੈਂ ਕਹਿੰਦੀ ਵੀ ਐਨਰਜੀ ਵੇਸਟ ਹੁੰਦੀ ਹੈ ਇਹਨਾਂ ਚੀਜ਼ਾਂ ਉੱਤੇ, ਵੀ ਚੁੱਪ ਕਰਕੇ ਬਹਿ ਜਾਣ, ਰੱਬ ਤੋਂ ਮਾਫੀ ਮੰਗ ਕੇ ਵੀ ਰੱਬਾ ਗੁਨਾਹ ਕਰ ਲਏ ਜਿਹੜੇ ਕਰਨੇ ਸੀ, ਹੁਣ ਮਾਫੀ ਦੇ ਦੇਵੇ, ਕੰਮ ਕਰਨ ਦੇਣ। ਪਰ ਇਹਨਾਂ ਨੂੰ ਲੱਗਦਾ ਖੌਰੇ ਪਤਾ ਨਹੀਂ ਸਾਡੇ ਤੇ ਕਿਹੜੀ ਸਰਕਾਰ ਚੱਲ ਰਹੀ ਹੈ। ਇਹਨਾਂ ਦੀ ਰੇਲ ਇਹੋ ਜਿਹੀ ਬੰਨਣੀ ਹੈ ਨਾ ਵੀ ਜਿਹੜੀਆਂ ਇਹ ਕੰਮਾਂ ਨੂੰ ਰੋਕਦੇ ਨੇ ਤੇ ਕੰਮਾਂ 'ਚ ਡਿੱਕੇ ਅਡਾਉਂਦੇ ਆ। ਆਹ ਮੀਡੀਆ ਖੜਾ ਹੈ, ਇਹਨਾਂ ਨੂੰ ਜਾ ਕੇ ਇਹ ਗੱਲ ਕਲੀਅਰ ਕਰ ਦਿਓ ਕਿ ਜੇ ਤੁਸੀਂ ਕਿਸੇ ਕੰਮ 'ਚ ਡਿੱਕਾ ਅੜਾਇਆ, ਸਿਆਸਤ ਕੀਤੀ ਹੈ, ਕੋਈ ਕੰਮ ਰੋਕਿਆ, ਕਿਸੇ ਵਾਰਡ ਦੇ ਵਿੱਚ ਪੈਸਾ ਖਾਧਾ, ਅਸੀਂ ਨਹੀਂ ਖਾਂਦੇ, ਸਾਬਤ ਕਰੋ ਵੀ ਰੁਪਈਆ ਵੀ ਖਾਧਾ ਹੋਵੇ, ਕਦੇ ਕਿਸੇ ਐਮਸੀ ਤੋਂ ਮੰਗਿਆ ਹੋਵੇ, ਕਦੇ ਕਿਸੇ ਪਿੰਡ ਦੇ ਸਰਪੰਚ ਤੋਂ ਮੰਗਿਆ ਹੋਵੇ, ਤੇ ਕਦੇ ਪ੍ਰਧਾਨ ਸਾਹਿਬ ਸਾਬਤ ਕਰਨ ਵੀ ਜਿਹੜਾ ਮੈਂ ਇੱਥੇ ਈਓ ਲਾਇਆ ਹੋਵੇ, ਕਦੇ ਮੇਰਾ ਇੱਕ ਵੀ ਫੋਨ ਗਿਆ ਹੋਵੇ। ਦਾਅਵੇ ਨਾਲ ਕਹਿੰਦੀ ਆ, ਨਾ ਕੀਤਾ ਨਾ ਕਰਨਾ ਹੈ। ਵੋਟਾਂ ਤਾਂ ਹੀ ਪਾਇਓ ਜੇ ਇਮਾਨਦਾਰੀ ਨਾਲ ਚੱਲ ਰਹੇ ਹਾਂ ਅਸੀਂ, ਤੇ ਇਦਾਂ ਹੀ ਚੱਲਾਂਗੇ। ਮੀਡੀਆ ਮੂਹਰੇ ਗੱਲ ਕਹਿ ਰਹੀ ਹਾਂ, ਇਹਨਾਂ ਨੂੰ ਬੰਦਿਆਂ ਨੂੰ ਵੀ ਸਮਝਾਓ ਇਹਨਾਂ ਨੂੰ ਜਾ ਕੇ ਵੀ ਤੁਸੀਂ ਰੋਡਾਂ, ਜਿਹੜੀਆਂ ਰੋਡਾਂ ਬਣਦੀਆਂ ਨੇ, ਸਾਈਨ ਕਿਉਂ ਨਹੀਂ ਕਰਦੇ ਬਈ? ਕਿਉਂ ਲੋਕਾਂ ਨੂੰ ਨੁਕਸਾਨ? ਜੇਬ ਤੁਹਾਡੀ ਜੇਬ, ਲੋਕਾਂ ਦਾ ਪੈਸਾ ਹੈ, ਲੋਕਾਂ ਦਾ ਪੈਸਾ ਹੈ, ਸਾਡਾ ਪੈਸਾ ਥੋੜੀ ਹੈ। ਅਸੀਂ ਰੱਬ ਨੂੰ ਕੱਲ੍ਹ ਨੂੰ ਜਾਣਾ ਹੈ ਨਾ, ਮੂੰਹ ਤਾਂ ਦਿਖਾਉਣਾ ਹੈ। ਗਾਲਾਂ ਕੱਢਦੇ ਨੇ ਇਹ, ਮੈਨੂੰ ਵੀ ਕੱਢਣਗੇ, ਤੁਹਾਨੂੰ ਵੀ ਕੱਢਣਗੇ। ਇਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਕਹਿਣਾ ਝਾੜੂ ਵਾਲਿਆਂ ਨੇ ਵੀ ਕਰਾਇਆ, ਵੀ ਚਾਰ ਗੱਲਾਂ ਇਹਨਾਂ ਨੂੰ। ਅਸੀਂ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਪਏ ਨੇ, ਅਫਸਰਾਂ ਦੇ ਸਾਈਨਾਂ ਦੀਆਂ ਕਾਪੀਆਂ ਲਓ, ਮੈਨੂੰ ਦਿਖਾਓ ਕਿੱਥੇ ਪ੍ਰਧਾਨ ਦੇ।